ਸਾਧ ਸੰਗਤ 'ਚ ਕਿਸਾਨ ਭਾਈ ਤੇ ਆਪਾਂ ਗੁਰੂ ਦੀ ਦਿੱਤੀ ਹੋਈ ਫਤਿਹ ਆਪਾਂ ਅੱਜ ਸਾਂਝ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਛ ਕੁ ਸਾਥੀ ਮੈਨੂੰ ਜਾਣਦੇ ਹੋਣਗੇ, ਕੁਛ ਕੁ ਨਹੀਂ ਜਾਣਦੇ। ਥੋੜ੍ਹਾ ਜਿਹਾ ਮੈਂ ਦੱਸਣਾ ਚਾਹੁੰਦਾ ਜੀ। ਕਿਸਾਨੀ ਅੰਦੋਲਨ ਦੇ ਦੌਰਾਨ ਮੈਂ Kashmir ਤੋਂ ਲੈ ਕੇ ਕੰਨਿਆਕੁਮਾਰੀ ਤੱਕ ਕਿਸਾਨੀ ਦਾ ਸੰਦੇਸ਼ ਪਹੁੰਚਾਇਆ ਸੀਗਾ ਜੀ। ਤੇ ਉਸੇ ਦੇ ਦੌਰਾਨ ਜਿਹੜਾ ਮਤਲਬ ਚੱਲਦੇ ਹੋਏ ਸਥਾਨ ਦੇ ਵਿੱਚ ਮੈਨੂੰ ਜਿਹੜਾ ਵੀ ਅੱਜ ਦੀ ਮੈਂ ਦੱਸਣਾ ਚਾਹੁੰਦਾ ਵੀ ਅੱਜ ਮੈਂ ਕੀ ਕਰ ਰਿਹਾ, ਵੀ ਉਹ ਕਿੱਥੋਂ ਸ਼ੁਰੂ ਹੋਈ ਹੈ ਕਹਾਣੀ। ਹੈਦਰਾਬਾਦ ਦੇ ਵਿੱਚ ਸੀਗਾ ਜੀ ਮੈਂ, ਤੇ ਹੈਦਰਾਬਾਦ ਦੇ ਵਿੱਚ ਕਿਸੇ ਮੈਨੂੰ ਸਿੰਘ ਨੇ ਦੱਸਿਆ ਕਿ ਗੁਰੂ ਨਾਨਕ ਦੇਵ ਜੀ ਦਾ ਗੁਰੂ ਘਰ ਇੱਕ ਸਮੁੰਦਰ ਦੇ ਵਿੱਚ ਹੈ। ਤੇ ਮੇਰੇ ਮਨ ਦੇ ਵਿੱਚ ਇੱਛਾ ਜਾਗੀ ਵੀ ਕਿਉਂ ਨਾ ਆਪਾਂ ਵੀ ਯਾਤਰਾ ਚੱਲਦੀ ਚੱਲਦੀ ਦੇ ਦੌਰਾਨ ਆਪਾਂ ਉਸੇ ਸਮੁੰਦਰ ਦੇ ਵਿੱਚ ਜਾ ਕੇ ਵੀ ਆਪਾਂ ਜਿਹੜੇ ਉੱਥੇ ਲੋਕ ਰਹਿੰਦੇ ਹੋਗੇ ਉਹਨਾਂ ਨੂੰ ਵੀ ਦੱਸਾਂਗੇ ਤੇ ਦਰਸ਼ਨ ਵੀ ਕਰਕੇ ਆਵਾਂਗੇ। ਉਹ ਜਿਹੜਾ ਗੁਰੂ ਘਰ ਹੈ ਜਿਹੜਾ, ਤੁਸੀਂ ਭਾਰਤ ਦਾ ਨਕਸ਼ਾ ਦੇਖਿਆ ਹੋਣਾ, ਸ਼੍ਰੀਲੰਕਾ ਕੰਨੀ ਇੱਕ ਥੋੜ੍ਹੀ ਜਿਹੀ ਪੂੰਛ ਜਿਹੀ ਦਿਖਾਈ ਦਿੰਦੀ ਹੈ ਇੱਕ। ਉਸ ਥਾਂ ਤੇ ਜਾ ਕੇ ਰਮੇਸ਼ਵਰਮ, ਉੱਥੇ ਮੈਂ ਗਿਆ, ਸਮੁੰਦਰ ਦੇ ਵਿੱਚ ਜਾ ਕੇ ਜਿਹੜਾ ਟਾਪੂ ਹੈ ਇੱਕ, ਟਾਪੂ ਦੇ ਉੱਤੇ ਜਾ ਕੇ ਵੀ ਲੋਕਾਂ ਨੂੰ ਦੱਸਿਆ ਆਪਣੇ ਕਿਸਾਨੀ ਅੰਦੋਲਨ ਬਾਰੇ। ਤੇ ਉੱਥੇ ਗੁਰੂ ਨਾਨਕ ਦੇਵ ਜੀ ਦਾ ਗੁਰੂ ਘਰ ਸੀਗਾ ਜੀ। ਦੂਸਰੀ ਉਦਾਸੀ ਤੋਂ ਜਦੋਂ ਵਾਪਸ ਆਏ ਸੀ ਤੇ ਉਸੇ ਦੇ ਦੌਰਾਨ ਉੱਥੇ 19 ਦਿਨ ਰਹੇ ਸੀ ਗੁਰੂ ਸਾਹਿਬ, ਗੁਰੂ ਨਾਨਕ ਦੇਵ ਜੀ। ਉੱਥੇ ਫਿਰ ਮੈਂ 3 ਦਿਨ ਰਿਹਾ ਤੇ ਉੱਥੇ ਮੇਰੇ ਮਨ ਦੇ ਵਿੱਚ ਵਿਚਾਰ ਚੱਲਿਆ ਜੀ, ਮਤਲਬ ਜਿਹੜੀਆਂ ਯਾਤਰਾਵਾਂ ਮੈਂ ਤਕਰੀਬਨ ਇਹ ਸਾਈਕਲ ਯਾਤਰਾ ਮੈਂ ਅੱਜ ਤੋਂ ਨਹੀਂ ਕਰ ਰਿਹਾ ਸੀ ਜਾਂ ਇਸ ਤੋਂ ਨਹੀਂ ਪਹਿਲਾਂ ਕਰ ਰਿਹਾ ਸੀ। ਮੈਂ 99 ਤੋਂ ਪਹਿਲਾਂ, 99 ਦਾ ਸ਼ੁਰੂ ਕੀਤੀ ਹੋਈ ਯਾਤਰਾ, ਹਰਿਆਣਾ, ਪੰਜਾਬ, ਰਾਜਸਥਾਨ, ਹਿਮਾਚਲ, ਮੈਂ ਜਿਹੜਾ ਇਹ ਸਾਈਕਲ ਤੇ ਦੇਸੀ ਤੇ ਕਰਦਾ ਰਿਹਾ ਸੀਗਾ ਜੀ। ਤੇ ਉਸੇ ਦੌਰਾਨ ਮੈਂ ਸੋਚਿਆ ਵੀ ਸੜਕਾਂ ਤੇ ਕਿਉਂ ਭਜਾਈ ਫਿਰਦਾ ਮੈਂ ਸਾਈਕਲ, ਇਹਦਾ ਕੋਈ ਮੰਤਵ ਨਹੀਂ। ਤੇ ਜਿਹੜੇ ਐਦਾਂ ਦੇ ਸਥਾਨ ਮੈਂ ਲੱਭਣ ਦੇ ਲਈ ਆਪਦੀ 3 ਦਿਨਾਂ ਦੇ ਵਿੱਚ ਸੋਚ ਬਣਾ ਲਈ ਵੀ ਅੱਜ ਤੋਂ ਬਾਅਦ ਜਿਹੜੇ ਗੁਰੂ ਦੇ ਜਿਹੜੇ ਮਾਰਗ ਇਸ ਤਰ੍ਹਾਂ ਦੇ ਜਿਹੜੇ ਚੱਲੇ ਹੋਏ ਮਾਰਗ ਹੈ, ਦਸਵੇਂ ਪਾਤਸ਼ਾਹ ਤੱਕ ਦਸੇ ਗੁਰੂ ਜਿੱਥੇ ਜਿੱਥੇ ਗਏ ਆ, ਉਹਨਾਂ ਨੂੰ ਮੈਂ ਸਥਾਨਾਂ ਨੂੰ ਲੱਭਣ ਦੀ ਕੋਸ਼ਿਸ਼ ਕਰੂੰ ਔਰ ਸੰਗਤ ਦੇ ਸਾਹਮਣੇ ਦੱਸਣ ਦੀ ਕੋਸ਼ਿਸ਼ ਕਰੂੰਗਾ ਜੀ। ਤੇ ਮੈਂ ਪਹਿਲਾਂ ਸੋਚਿਆ ਵੀ ਆਪਾਂ ਗੁਰੂ ਨਾਨਕ ਦੇਵ ਤੋਂ ਸ਼ੁਰੂ ਕਰਿਆ ਤਾਂ ਆਪਾਂ ਪਾਕਿਸਤਾਨ 'ਚ ਜਾਣਾ ਪਊ, ਉੱਥੋਂ ਤੱਕ ਆਪਣੀ ਰੀਚ ਨਹੀਂ ਬਣਨੀ ਜੀ। ਉਸ ਤੋਂ ਬਾਅਦ ਫਿਰ ਮੈਂ 2021 ਦੇ ਵਿੱਚ ਮੈਂ ਗੁਰੂ ਗੋਬਿੰਦ ਸਿੰਘ ਜੀ ਦਾ ਮਾਰਗ ਜਿਹੜਾ ਉਹ ਭਾਰਤ ਦੇ ਵਿੱਚ ਹੀ ਹੈ ਸਾਰਾ, ਮੈਂ ਉਸ ਦੇ ਬਾਰੇ ਤਕਰੀਬਨ 2 ਸਾਲ ਲਗਾਤਾਰ ਮੈਨੂੰ ਪੜ੍ਹ ਕੇ ਗੁਰੂ ਸਾਹਿਬ ਦਾ ਮਾਰਗ ਬਾਰੇ ਪਤਾ ਲੱਗਿਆ ਵੀ ਕਿੱਥੋਂ ਗੁਰੂ ਸਾਹਿਬ ਚੱਲ ਕੇ ਕਿੱਥੋਂ ਤੱਕ ਪਹੁੰਚੇ। ਤੇ ਉਹ ਮੈਂ ਬਿਹਾਰ ਤੋਂ ਚੱਲ ਕੇ ਪਿਛਲੇ ਜਿਹੜਾ ਦਮਦਮਾ ਸਾਹਿਬ ਤੱਕ ਜਿਹੜਾ 4 ਮਹੀਨਿਆਂ ਦਾ ਜਿਹੜਾ ਮੇਰਾ ਸਾਈਕਲ ਦਾ ਸਫ਼ਰ ਸੀਗਾ, ਉਸ ਦੇ ਦੌਰਾਨ ਮੈਂ ਕਰ ਚੁੱਕਿਆ ਜੀ। ਇਸ ਤੋਂ ਬਾਅਦ ਜਿਹੜਾ ਮੈਂ ਚੰਦ ਦਿਨਾਂ ਦੇ ਵਿੱਚ, 5-4 ਦਿਨਾਂ ਦੇ ਵਿੱਚ ਸ਼ੁਰੂ ਕਰ ਰਿਹਾ, ਦਮਦਮਾ ਸਾਹਿਬ ਤੋਂ ਲੈ ਕੇ ਹਜ਼ੂਰ ਸਾਹਿਬ ਤੱਕ ਦਾ ਜਿਹੜਾ ਇਹ ਸਫ਼ਰ ਮੈਂ ਸ਼ੁਰੂ ਕਰ ਰਿਹਾ ਜੀ। ਮਾਲਕ ਅੱਗੇ ਅਰਦਾਸ ਕਰਦਾ ਜੀ, ਜਿਹੜਾ ਇਹ ਚੀਜ਼ ਇਹਦੇ ਵਿੱਚ ਕੀ ਹੋਇਆ, ਮੈਂ ਕੀ ਲੱਭਿਆ, ਬਿਹਾਰ ਦੇ ਵਿੱਚ ਜਿਹੜੇ ਸਥਾਨ ਅਲੋਪ ਹੋਏ ਹੈ, ਜਿੱਥੇ ਗੁਰੂ ਸਾਹਿਬ ਗਏ ਸੀ, ਸਥਾਨ ਬਣ ਚੁੱਕੇ ਹੈ ਜਾਂ ਨਹੀਂ ਬਣੇ, ਜਾਂ ਬਣੇ ਸੀਗੇ, ਉਸ ਤੇ ਕਬਜ਼ਾ ਕਿਸੇ ਹੋਰ ਸੱਤਾਧਾਰੀ ਪਾਰਟੀਆਂ ਨੇ ਜਾਂ ਕਿਸੇ ਹੋਰ ਨੇ ਉੱਥੇ ਕਬਜ਼ਾ ਕਰ ਰੱਖਿਆ ਹੈ, ਉਹਨਾਂ ਦੀ ਨਿਸ਼ਾਨਦੇਹੀ ਕਰਨੀ ਤੇ ਉਹਨਾਂ ਦੇ ਮਤਲਬ ਜਿਹੜੇ ਸਥਾਨ ਮੈਂ ਲੱਭੇ ਹੈ, ਪਿੰਨ ਆਊਟ ਕੀਤਾ, ਜਿਹੜੀ ਅੱਜ ਦੀ ਇੱਕ ਯੁੱਗ ਦੀ ਨਵੀਂ ਟੈਕਨੀਕ ਹੈ, ਕੀ ਕਹਿ ਸਕਦੇ ਆਪਾਂ, ਜਿੱਥੇ ਆਪਾਂ ਗੂਗਲ ਪਿੰਨ ਜਾ ਕੇ ਆਪਾਂ ਕਰਦੇ ਹਾਂ ਤਾਂ ਉਹਨੂੰ ਕੋਈ ਮਿਟਾ ਨਹੀਂ ਸਕਦਾ। ਤੇ ਉਸ ਨੂੰ ਮੈਂ ਫੋਨ ਦੇ ਵਿੱਚ ਵੀ ਰਿਕਾਰਡ ਕੀਤਾ ਸੀਗਾ ਜੀ। ਤੇ ਉਸ ਦੀ ਜਿਹੜੀ ਮਿਹਨਤ ਸੀ ਮੇਰੀ, 2 ਸਾਲ ਮੈਂ ਪੜ੍ਹਿਆ ਸੀ ਉਹਦੇ ਬਾਰੇ, 4 ਮਹੀਨੇ ਸਾਈਕਲ ਦਾ ਸਫ਼ਰ ਕੀਤਾ ਤੇ ਪਿੱਛੇ ਸਮੇਂ ਮੈਨੂੰ ਇੰਟੈਲੀਜੈਂਸ ਚੱਕ ਕੇ ਲੈ ਗਈ ਸੀਗੀ ਜੀ। ਤੇ ਉਹ ਜਿਹੜੀ ਮੇਰੀ ਕਿਤਾਬ, ਜਿਹੜਾ ਮੇਰਾ ਖਰੜਾ ਤਿਆਰ ਕਰਿਆ ਸੀਗਾ, ਉਹ ਮੈਨੂੰ ਨਹੀਂ ਮਿਲਿਆ। ਬਾਕੀ ਚੀਜ਼ਾਂ ਮੇਰਾ ਫੋਨ ਵਗੈਰਾ ਸਾਰਾ ਕੁਝ ਲੈ ਗਈ ਸੀਗੀ ਚੱਕ ਕੇ। 7 ਦਿਨਾਂ ਬਾਅਦ ਮੇਰੇ ਫੋਨ ਤਾਂ ਦੇਤੇ ਸੀ, ਪਰ ਇੰਟੈਲੀਜੈਂਸ ਨੇ ਜਿਹੜੀ ਮੇਰੀ ਉਹ ਕਿਤਾਬ ਸੀ, ਉਹ ਕਿਤਾਬ ਆਪਦੇ ਕੋਲੇ ਰੱਖ ਲਈ। ਪਰ ਆਪਣੇ ਲੋਕਾਂ ਨੂੰ ਉਹਦੇ ਬਾਰੇ ਨਹੀਂ ਪਤਾ ਵੀ ਇੱਕ ਤੁਹਾਡੇ ਇਲਾਕੇ 'ਚ ਇੱਕ ਸਿੰਘ ਹੈ ਜਿਹੜਾ ਉਹ ਇਦਾਂ ਦੀ ਸੇਵਾ ਨਿਭਾ ਰਿਹਾ। ਇੰਟੈਲੀਜੈਂਸੀਆਂ ਨੂੰ ਤੁਹਾਡੇ ਬਾਰੇ ਪਤਾ ਵੀ ਬੰਦਾ ਕੀ ਕਰ ਰਿਹਾ। ਵੀ ਇੰਨਾ ਤੁਹਾਨੂੰ ਸੁਚੇਤ ਰਹਿਣਾ ਚਾਹੀਦਾ ਹੈ ਵੀ ਤੁਸੀਂ ਨਾ ਸੋਚੋ ਵੀ ਆਪਾਂ ਕੀ ਕਰ ਰਹੇ ਹਾਂ, ਵੀ ਆਪਾਂ ਨੂੰ ਕਿਸੇ ਨੂੰ ਕਿਸੇ ਬਾਰੇ ਪਤਾ ਹੀ ਨਹੀਂ। ਇਹ ਚੀਜ਼ਾਂ ਨੋਟ ਹੁੰਦੀਆਂ। ਛੋਟੀਆਂ ਛੋਟੀਆਂ ਤੁਹਾਨੂੰ ਉਦਾਹਰਨ ਇੱਕ ਦੱਸ ਦਿੰਦਾ, ਮੇਰੇ ਨਾਲ ਆਪਦੇ ਨਾਲ ਹੋਈ ਹੈ ਜੀ, ਮਤਲਬ ਛੋਟੀ ਛੋਟੀਆਂ ਗੱਲਾਂ ਵੀ ਤੁਹਾਨੂੰ ਇੰਟੈਲੀਜੈਂਸ ਤੁਹਾਡੇ ਤੇ ਫੋਨ ਕਿੰਨੀ ਨਿਗਾਹ ਰੱਖਦਾ ਹੈ। ਮੈਂ ਪਿੱਛੇ ਮਕਾਨ ਪਾ ਰਿਹਾ ਸੀ, ਉਹਦੇ 'ਚ ਮੈਂ ਚਾਰ ਪੰਜ ਬੰਦਿਆਂ ਤੋਂ ਸ਼ੀਸ਼ੇ ਦੇ ਬਾਰੇ ਪੁੱਛ ਰਿਹਾ ਵੀ ਸ਼ੀਸ਼ਾ ਕਿਹੜੀ ਕੰਪਨੀ ਦਾ ਲਾਉਣਾ ਹੈ। ਚਾਰ ਬੰਦਿਆਂ ਨੂੰ ਪੁੱਛਿਆ ਫੋਨ ਕਰਕੇ। ਪੰਜਵੇਂ ਦਿਨ ਮੇਰੀ ਫੇਸਬੁੱਕ ਦੇ ਉੱਤੇ ਸ਼ੀਸ਼ਿਆਂ ਦੀਆਂ ਕੰਪਨੀਆਂ ਸ਼ੋਅ ਹੋਣ ਲੱਗ ਗਈਆਂ ਵੀ ਆਹ ਸ਼ੀਸ਼ੇ ਦੀਆਂ ਕੰਪਨੀਆਂ ਵੀ ਆ ਰਹੀਆਂ, ਸ਼ੀਸ਼ੇ ਦੀਆਂ ਐਡਾਂ ਮੇਰੇ ਫੋਨ ਤੇ ਆਉਣ ਲੱਗ ਗਈਆਂ, YouTube ਤੇ, ਫੇਸਬੁੱਕ ਤੇ, ਇੰਸਟਾਗ੍ਰਾਮ ਤੇ। ਵੀ ਇੱਥੋਂ ਤੱਕ ਤੁਹਾਡੀ ਆਵਾਜ਼ ਵੀ ਰਿਕਾਰਡ ਕਰਦਾ ਫੋਨ ਤੇ, ਤੁਹਾਨੂੰ ਤੇ ਐਡੀ ਨਿਗਰਾਨੀ ਰੱਖਦਾ। ਤੁਸੀਂ ਇਹ ਭੁਲੇਖੇ 'ਚ ਨਾ ਰਹੋ ਵੀ ਤੁਸੀਂ ਵੀ ਯਾਰ ਵੀ ਆਪਾਂ ਅੰਦਰ ਬੈਠੇ ਆਂ, ਆਪਾਂ ਕੀ ਕਰ ਰਹੇ ਆਂ, ਨਾ ਕਰ ਰਹੇ ਆਂ। ਇੰਟੈਲੀਜੈਂਸ ਤੁਹਾਡੇ ਤੇ ਬਹੁਤ ਨਿਗਾਹ ਰੱਖਦੀ ਹੈ, ਪਰ ਅਕਾਲ ਪੁਰਖ ਦੋਸਤੋ ਵੀ ਉੱਤੇ ਹੈ ਤੇ ਇਹ ਸਾਰੀ ਦੁਨੀਆ ਤੇ ਸਾਰੀ ਸ੍ਰਿਸ਼ਟੀ ਤੇ ਨਿਗਾਹ ਰੱਖਦਾ ਹੈ। ਤੇ ਤੁਸੀਂ ਡਰਿਆ ਨਾ ਕਰੋ, ਸੱਚੀ ਸੇਵਾ ਤੁਸੀਂ ਮਾਣ ਨਾ ਕਰੋ। ਤੇ ਜੇ ਤੁਸੀਂ ਇੱਥੇ ਇਕੱਠੇ ਹੋ, ਇਹਦੇ ਬਾਰੇ ਵੀ ਮੈਂ ਥੋੜਾ ਜਿਹਾ, ਜਿਹੜਾ ਅੱਜ ਮੋਰਚਾ ਚੱਲੀ ਜਾਂਦਾ, ਇਹਦੇ ਬਾਰੇ ਥੋੜੀ ਹੁਣ ਅੱਜ ਬਾਰੇ ਕਰ ਲਈਏ ਵੀ ਆਪਾਂ ਇਹ ਯਾਤਰਾ ਕਿਉਂ ਦੂਰੀ ਵਾਰ ਵਿਚਾਲੇ ਇੱਥੇ ਜਿਹੜੀ ਦੂਰੀ ਵਾਰ ਆਪਾਂ ਨੂੰ ਕਿਉਂ ਲੱਭਣਾ ਪਿਆ, ਇਹਦੇ ਵਿੱਚ ਵੀ ਕਾਰਨ ਹੈ। ਤੁਸੀਂ ਦੇਖੋ, ਪੰਜਾਬ ਦਾ 10,000 ਪਿੰਡ ਉਦੋਂ ਮਤਲਬ ਮੰਨ ਲਓ ਵੀ ਉੱਥੇ ਪਹੁੰਚਿਆ ਸੀਗਾ, ਹਰਿਆਣਾ ਦਾ ਵੀ 10,000 ਪਿੰਡ ਮਤਲਬ ਰਹਿ ਗਿਆ ਹੋਊਗਾ, ਮੰਨ ਲਓ ਵੀ ਢਾਣੀਆਂ ਢੂਣੀਆਂ ਪਾ ਕੇ ਵੀ 10-10,000 ਬੰਦਾ, 10,000 ਪਿੰਡ ਦੇ, ਹਰੇਕ ਪਿੰਡ ਦੇ ਵਿੱਚ ਆਪਾਂ ਔਸਤ ਲਾ ਲਏ ਲੱਖ ਰੁਪਈਆ ਪਿੰਡ ਦਾ, ਪਰ ਲੱਗਿਆ ਤਾਂ 5-5, 4-4 ਲੱਖ ਰੁਪਈਆ ਆਪਣਾ ਅੰਦੋਲਨ ਤੇ। ਜਿਹੜਾ 7000 ਕਰੋੜ ਰੁਪਈਆ ਖਰਚ ਆਇਆ ਸੀਗਾ, ਕਿਹਦਾ ਆਇਆ ਸੀ? ਆਪਣਾ ਆਇਆ ਸੀ। ਕਿੱਥੋਂ ਤੱਕ ਆਪਣੀ 7000 ਕਰੋੜ ਨਾਲ ਕਿੱਥੋਂ ਤੱਕ ਪਹੁੰਚ ਬਣੀ ਸੀ, ਕਿੰਨਾ ਪੈਸਾ ਆਪਣਾ ਲੱਗਿਆ, ਉਹਨੂੰ ਦੂਰੀ ਵਾਰ ਫਿਰ ਕਿਉਂ ਕਰਨਾ ਪੈ ਗਿਆ? ਸਿਰਫ 15 ਦਿਨ ਦੀ ਖੇਡ ਸੀ, ਆਪਾਂ ਛੱਡ ਗਏ ਵਿਚਾਲੇ ਆਪਣੇ ਜਿਹੜੇ ਲੀਡਰ ਸੀ, ਕਾਲੀਆਂ ਭੇਡਾਂ ਵਿੱਚ ਬੈਠੀਆਂ।
ਕਾਲੀਆਂ ਭੇਡਾਂ ਆਪਾਂ ਨੂੰ ਭਜਾ ਕੇ ਲੈ ਗਈਆਂ ਉੱਥੋਂ। 15 ਦਿਨਾਂ 'ਚ ਜਿਹੜੀਆਂ ਆਪਾਂ ਨੂੰ ਬਿੱਲ ਵਾਪਸ ਕਰਾ ਲਏ ਸੀ, ਫਿਰ ਐਮਐਸਪੀ 15 ਦਿਨਾਂ 'ਚ ਵਾਪਸ ਹੀ ਹੋ ਸਕਦੀ ਸੀ, ਸਾਰਾ ਕੁਝ ਹੋ ਸਕਦਾ ਸੀਗਾ। ਇਹੀ ਚੀਜ਼ਾਂ ਫੇਰ ਨਜ਼ਰ ਰੱਖਣ ਵਾਲੀਆਂ ਹੁੰਦੀਆਂ ਵੀ ਤੁਸੀਂ ਵਿਸ਼ਵਾਸ ਕਰਨਾ, ਕਾਲੀਆਂ ਭੇਡਾਂ ਵਿੱਚ ਫੇਰ ਵੀ ਉੱਥੇ ਪਹੁੰਚ ਚੁੱਕੀਆਂ, ਵੀ ਕਾਲੀਆਂ ਭੇਡਾਂ ਨੂੰ ਤੁਸੀਂ ਨਿਗਾਹ ਰੱਖਣਾ ਵੀ ਅੱਡ ਛਾਂਟ ਕੇ ਨਿਗਾਹ ਰੱਖੋ। ਜਿਹੜੀ ਤੁਹਾਡੀ ਜਥੇਬੰਦੀਆਂ ਇੱਥੇ ਹਜ਼ਾਰਾਂ ਦੀਆਂ ਫਿੱਟ ਕੀਤੀਆਂ ਹੁੰਦੀਆਂ, ਪਲਾਨ ਕਰਦੀ ਹੈ, ਹਰੇਕ ਦੇ ਵਿੱਚ ਪਲਾਨ ਕਰਕੇ ਬੰਦਾ। ਤੁਸੀਂ ਵੀ ਪਿੰਡਾਂ ਦੇ ਵਿੱਚ ਰਹਿੰਦੇ, ਪਿੰਡਾਂ ਦੇ ਵਿੱਚ ਛੋਟੀ ਰਾਜਨੀਤੀ ਹੈ, ਉੱਥੇ ਵੀ ਚੱਲਦੇ ਬੰਦੇ ਪਲਾਨ ਫਿੱਟ ਕੀਤੇ ਜਾਂਦੇ ਆ। ਛੋਟੇ ਛੋਟੇ ਇਲੈਕਸ਼ਨਾਂ 'ਚ ਵੀ ਦੇਖਦੇ ਹੋ, ਛੋਟੇ ਜਿਹੜੇ ਹਜੂਮ ਇਕੱਠੇ ਹੁੰਦੇ, ਇਹਦੇ ਵਿੱਚ ਵੀ ਪਲਾਨ ਕੀਤੇ ਬੰਦੇ ਹੁੰਦੇ ਆ। ਮੈਂ ਵੀ ਹੋ ਸਕਦਾ ਉਹਦੇ ਵਿੱਚ। ਇਹੀ ਚੀਜ਼ਾਂ ਨੇ।